ਵੱਡੀ ਖਬਰ ਆ ਰਹੀ ਆ, Sukhbir Badal ਦੇ ਉੱਤੇ ਜਾ*ਨ ਲੇ*ਵਾ ਹ*ਮਲਾ, ਹਮਲੇ ਦੇ ਵਿੱਚ ਬਾਲ-ਬਾਲ ਬਚੇ ਸੁਖਬੀਰ ਸਿੰਘ ਬਾਦਲ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਇੱਕ ਬਜ਼ੁਰਗ ਜਿਹੜਾ ਆਉਂਦਾ ਆ, ਜਿਸ ਨੇ ਇੱਕਦਮ ਪਿਸਟਲ ਆਪਣੀ ਬਾਹਰ ਕੱਢੀ ਤੇ Sukhbir Badal ਦੇ ਕੋਲ ਖੜੇ ਇੱਕ ਸਿੱਖ ਨੌਜਵਾਨ ਦੇ ਵੱਲੋਂ ਜਦੋਂ ਦੇਖਿਆ ਕਿ ਬਜ਼ੁਰਗ ਵੱਲੋਂ ਪਿਸਟਲ ਬਾਹਰ ਕੱਢੀ ਜਾ ਰਹੀ, ਤਾਂ ਉਹਨੇ ਇੱਕਦਮ ਭੱਜ ਕੇ ਜਾ ਕੇ ਪਿਸਟਲ ਦਾ ਮੂੰਹ ਤਾਂਹ ਨੂੰ ਕਰ ਦਿੱਤਾ, ਜਿਸ ਕਰਕੇ ਗੋਲੀ ਉੱਪਰ ਦੀ ਲੰਘ ਗਈ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਬਾਲ-ਬਾਲ ਬਚੇ। ਇਸ ਘਟਨਾ ਤੋਂ ਬਾਅਦ ਉੱਥੇ ਖੜੇ ਕਾਫੀ ਸਿੰਘਾਂ ਨੇ ਉਸ ਬਜ਼ੁਰਗ ਨੂੰ ਘੇਰਾ ਪਾ ਲਿਆ ਅਤੇ ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਬਾਲ-ਬਾਲ ਬਚੇ। ਦੇਖੋ ਇੱਕ ਵਾਰੀ ਫਿਰ ਇੱਕ ਬਜ਼ੁਰਗ ਜਾਂਦਾ ਆ, ਜਿੱਦਾਂ ਸੁਖਬੀਰ ਸਿੰਘ ਬਾਦਲ ਦੇ ਕੋਲ ਜਾਂਦਾ ਹੈ ਤੇ ਇੱਕਦਮ ਆਪਣੇ ਨੇਫੇ ਚੋਂ ਪਿਸਟਲ ਕੱਢਦਾ ਤੇ ਕੋਲ ਖੜੇ ਸਿੰਘਾਂ ਦੇ ਵੱਲੋਂ ਇੱਕਦਮ ਉਸ ਸ਼ਖਸ ਨੂੰ ਜਿਹੜਾ ਕਾਬੂ ਕੀਤਾ ਜਾਂਦਾ ਤੇ ਉਸ ਕੋਲੋਂ ਪਿਸਟਲ ਫੜੀ ਜਾਂਦੀ ਹੈ। ਥੋੜ੍ਹੇ ਹੀ ਸੈਕਿੰਡਾਂ ਦਾ ਫਾਸਲਾ ਸੀਗਾ, ਵੱਡੀ ਵਾਰਦਾਤ ਹੋਣ ਤੋਂ ਬਚ ਗਈ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਇਸ ਸਮੇਂ ਬਿਲਕੁਲ ਠੀਕ ਹਨ, ਸੋ ਬਚਾਅ ਹੋ ਗਿਆ ਉਹਨਾਂ ਦਾ। ਜਿਸ ਤਰ੍ਹਾਂ ਇੱਕ ਸ਼ਖਸ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਤੇ ਮੌਕੇ ਤੇ ਖੜੇ ਹੋਏ ਸਿੰਘਾਂ ਦੇ ਵੱਲੋਂ ਇੱਕਦਮ ਉਸ ਸ਼ਖਸ ਨੂੰ ਰੋਕਿਆ ਗਿਆ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਇਸ ਹਮਲੇ ਵਿੱਚ ਬਾਲ-ਬਾਲ ਬਚ ਗਏ। ਵੱਡੀ ਖਬਰ ਆ ਰਹੀ ਹੈ, ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਦੀ ਇੱਕ ਸਾਜ਼ਿਸ਼ ਕੀਤੀ ਗਈ ਔਰ ਉਸ ਨੂੰ ਜਿਹੜਾ ਕੋਲ ਬੈਠੇ ਸਿੰਘਾਂ ਦੇ ਵੱਲੋਂ ਬਚਾ ਲਿਆ ਗਿਆ। ਤੁਸੀਂ ਦੇਖ ਸਕਦੇ ਹੋ ਉਸ ਸਮੇਂ ਤਸਵੀਰਾਂ।